ਇੰਡੀਆ ਰਹਿ ਸਕਦਾ ਕੋਈ ਵਿਦੇਸ਼ੀ ਵੀ। ਹੁਣ ਕੀ ਚੇਂਜ ਹੋਇਆ, ਇਸ ਘੇਰੇ ਚੋਂ ਆਪਾਂ ਨੂੰ ਨਿਕਲਣਾ ਪਊਗਾ। ਮੇਰੇ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ। ਅੱਜ ਆਪਾਂ ਨੇ OCI card ਬਾਰੇ ਗੱਲ ਕਰਨੀ ਆ। OCI card ਇੱਕ ਓਵਰਸੀਜ਼ ਸਿਟੀਜ਼ਨਸ਼ਿਪ ਆਫ ਇੰਡੀਆ ਹੈ। ਇਹ ਡਬਲ ਸਿਟੀਜ਼ਨਸ਼ਿਪ ਨਹੀਂ ਹੈਗੀ। ਇਹ ਸਾਡੀ ਭਾਰਤ ਸਰਕਾਰ ਵੱਲੋਂ 2005 ਵਿੱਚ ਸਾਡੇ ਫੋਰਨਰਸ ਲਈ, NRIs ਲਈ, ਜਿਹੜੇ ਕਿ ਕਿਸੇ ਹੋਰ ਦੇਸ਼ ਦੀ ਨਾਗਰਿਕਤਾ ਲੈ ਲੈਂਦੇ ਆ ਆਪਣੇ ਭਾਰਤ ਦੀ ਨਾਗਰਿਕਤਾ ਛੱਡ ਕੇ, ਇਹ ਸਰਕਾਰ ਵੱਲੋਂ ਸਾਨੂੰ ਦਿੱਤੀ ਹੋਈ ਬਹੁਤ ਵਧੀਆ ਸੁੱਖ ਸਹੂਲਤ ਆ, 2005 ਵਿੱਚ ਸ਼ੁਰੂ ਹੋਈ। ਜੇ ਆਪਾਂ OCI card ਨਹੀਂ ਬਣਾਉਂਦੇ ਤਾਂ ਆਪਾਂ ਨੂੰ ਭਾਰਤ ਵਿੱਚ ਜਾਣ ਵਾਸਤੇ ਆਪਾਂ ਨੂੰ ਵੀਜ਼ਾ ਲੈਣਾ ਪਵੇਗਾ ਤੇ 180 ਦਿਨ ਜੇ ਆਪਾਂ ਰਹਿੰਦੇ ਆ ਤਾਂ ਉਹਦੇ ਬਾਅਦ ਆਪਾਂ ਨੂੰ ਫੋਰਨਰ ਰੀਜਨਲ ਰਜਿਸਟਰਡ ਆਫਿਸ ਵਿੱਚ ਜਾ ਕੇ ਪੇਸ਼ ਹੋਣਾ ਪਊਗਾ। ਪਰ OCI card ਸਾਨੂੰ ਵਿਦੇਸ਼ੀ ਨਾਗਰਿਕਤਾ ਪ੍ਰਾਪਤ ਕਰਨ ਤੋਂ ਬਾਅਦ ਇੱਕ ਅਜਿਹੀ ਸੁੱਖ ਸਹੂਲਤ ਆ ਜਿਹਦੇ ਨਾਲ ਅਸੀਂ ਆਪਣੇ ਦੇਸ਼ ਵਿੱਚ ਲਾਈਫ ਟਾਈਮ ਰਹਿ ਸਕਦੇ ਹਾਂ, ਉੱਥੇ ਕੰਮਕਾਰ ਕਰ ਸਕਦੇ ਹਾਂ, ਉੱਥੇ ਆਪਾਂ ਆਪਣੇ ਘਰ ਲੈ ਸਕਦੇ ਹਾਂ। ਪਰ ਇਹਦੀਆਂ ਕੁਝ ਲਿਮਿਟੇਸ਼ਨਸ ਆ। ਆਪਾਂ ਭਾਰਤ ਦੇ ਨਾਗਰਿਕਾਂ ਵਾਂਗ ਉੱਥੇ ਐਗਰੀਕਲਚਰ ਲੈਂਡ ਨਹੀਂ ਲੈ ਸਕਦੇ। ਆਪਾਂ ਕਮਰਸ਼ੀਅਲ ਕੋਈ ਕਾਰੋਬਾਰ, ਕੋਈ ਆਪਣਾ ਘਰ, ਉਹ ਸਾਰੀਆਂ ਸੁੱਖ ਸਹੂਲਤਾਂ ਸਾਨੂੰ ਬਾਕੀ ਸੇਮ ਮਿਲਣਗੀਆਂ। ਪਰ ਇਹਨੂੰ ਇਸ ਘੇਰੇ ਚੋਂ ਆਪਾਂ ਨੂੰ ਨਿਕਲਣਾ ਪਊਗਾ ਵੀ ਇਹ ਸਾਡੀ ਦੋਹਰੀ ਨਾਗਰਿਕਤਾ ਨਹੀਂ ਆਪਾਂ ਇਹਨੂੰ ਕਹਿ ਸਕਦੇ। ਇਹ OCI card ਆ ਜਿਹੜਾ, ਹੁਣ ਮੈਂ ਇਟਲੀ ਤੋਂ ਬੋਲ ਰਹੀ ਹਾਂ, ਇਹ OCI card apply ਕਰਿਆ ਤਾਂ ਅਪਲਾਈ ਕਰਨ ਵਾਸਤੇ ਜਿਹੜੇ documants ਦੀ ਜ਼ਰੂਰਤ ਆ, ਕੀ ਜ਼ਰੂਰਤ ਆ, ਹੁਣ ਕੀ ਚੇਂਜ ਹੋਇਆ, ਆਪਾਂ ਨੂੰ ਇੱਥੇ ਦੇ ਡਾਕੂਮੈਂਟ ਜਿਵੇਂ ਆਪਣਾ ਪਾਸਪੋਰਟ, ਇੱਥੇ ਦਾ ਆਇਡੈਂਟੀ ਕਾਰਡ, ਜਦੋਂ ਆਪਾਂ ਇਟਲੀ ਸਹੁੰ ਚੁੱਕਦੇ ਆ ਤਾਂ ਆਪਾਂ ਨੂੰ ਡਿਕਰੇਤੋ ਮਿਲਦੀ ਆ, 5x5 ਦੀਆਂ ਦੋ ਫੋਟੋਆਂ ਲੱਗਦੀਆਂ। ਇਸ ਤੋਂ ਇਲਾਵਾ ਜਿਹੜੀ ਫੀਸ ਆ 250 ਦੇ ਕਰੀਬ, ਉਹ ਆਨਲਾਈਨ ਭਰੀ ਜਾਂਦੀ ਆ। ਨਾਲ ਇੱਕ ਹੋਰ ਡਾਕੂਮੈਂਟ ਵੀ ਲੱਗਣਾ ਸ਼ੁਰੂ ਹੋ ਗਿਆ, ਉਹ ਹੈ ਆਪਣਾ ਵੋਟਰ ਕਾਰਡ ਦਾ ਕੈਂਸਲ ਹੋ ਕੇ ਆਉਣਾ। ਇੰਡੀਆ ਤੋਂ ਆਪਾਂ ਨੂੰ ਵੋਟਰ ਕਾਰਡ ਜਿਹੜਾ ਕੈਂਸਲ ਕਰਾਉਣਾ ਪੈਂਦਾ ਹੈ, ਫੇਰ ਆਪਾਂ ਅਪਲਾਈ ਕਰ ਸਕਦੇ ਹਾਂ, ਅਦਰਵਾਈਜ਼ ਆਪਾਂ ਅਪਲਾਈ ਨਹੀਂ ਕਰ ਸਕਦੇ। ਇਹ ਉਦੋਂ ਅਪਲਾਈ ਕਰਨਾ ਚਾਹੀਦਾ ਜਦੋਂ ਆਪਣੇ ਕੋਲ ਸਾਰੇ documants ਹੋਣ, ਨਹੀਂ ਇਹਦੀ ਫੀਸ ਆ ਜਿਹੜੀ ਰਿਫੰਡੇਬਲ ਨਹੀਂ ਹੈਗੀ। ਆਪਾਂ ਨੇ ਉਦੋਂ ਹੀ ਅਪਲਾਈ ਕਰਨਾ ਹੈ। ਆਪਾਂ ਜਾ ਕੇ ਆਪਣੀ ਇੰਡੀਅਨ ਐਮਬੈਸੀ ਮਿਲਾਨ ਆ ਜਿਹੜਾ, ਉੱਥੇ ਜਾ ਕੇ ਅਪਲਾਈ ਕਰਦੇ ਆ। ਵਿਦੇਸ਼ਾਂ ਵਿੱਚ ਪੈਦਾ ਹੋਏ ਉਹ ਬੱਚੇ ਵੀ OCI card apply ਕਰ ਸਕਦੇ ਆ ਜਿਨ੍ਹਾਂ ਦੇ ਪੇਰੈਂਟਸ ਦੇ ਸਬੂਤ ਆ ਵੀ ਹਾਂ, ਉਹ ਇੰਡੀਆ ਵਿੱਚ ਪੈਦਾ ਹੋਏ ਆ, ਇੰਡੀਅਨ ਆ, ਦਾਦਾ ਦਾਦੀ ਇੰਡੀਅਨ ਆ, ਉਹ ਵੀ OCI card ਆ ਜਿਹੜਾ ਅਪਲਾਈ ਕਰ ਸਕਦੇ ਆ ਤੇ ਉੱਥੇ ਲਾਈਫ ਟਾਈਮ ਰਹਿ ਸਕਦੇ ਆ, ਆਪਣਾ ਕਾਰੋਬਾਰ ਕਰ ਸਕਦੇ ਆ। ਸੇਮ ਜਿਵੇਂ ਪਹਿਲਾਂ ਪ੍ਰੋਸੈਸ ਆ, ਇਹ ਸਾਰਾ ਕੁਛ ਆ ਜਿਹੜਾ ਕਰ ਸਕਦੇ ਆ। OCI card ਉਹ ਵੀ ਬਣਾ ਸਕਦੇ ਆ ਜੇ ਕੋਈ ਭਾਰਤੀ ਮੂਲ ਦਾ, ਚਾਹੇ ਕੋਈ ਮੁੰਡਾ ਹੈ ਚਾਹੇ ਕੋਈ ਕੁੜੀ ਆ, ਜੇ ਉਹ ਵਿਦੇਸ਼ੀ ਨਾਲ ਵਿਆਹ ਕਰਵਾਉਂਦਾ ਤਾਂ ਵਿਦੇਸ਼ੀ ਵੀ OCI card ਬਣਾ ਕੇ, ਕਿਉਂਕਿ ਉਹ ਹਸਬੈਂਡ ਹੋ ਸਕਦਾ, ਵਾਈਫ, ਉਹ ਆਪਣਾ OCI card ਆ ਜਿਹੜਾ ਬਣਾ ਕੇ ਇੰਡੀਆ ਰਹਿ ਸਕਦਾ ਕੋਈ ਵਿਦੇਸ਼ੀ ਵੀ, ਕਿਉਂਕਿ ਉਹ ਪਤੀ ਪਤਨੀ ਦੇ ਤੌਰ ਤੇ ਰਹਿ ਸਕਦਾ ਤੇ ਆਪਣਾ ਲਾਈਫ ਟਾਈਮ ਰਹਿ ਸਕਦਾ, ਆਪਣਾ ਕਾਰੋਬਾਰ ਕਰ ਸਕਦਾ। ਦੂਜੀ ਗੱਲ ਇਹ ਵੀ ਆ, ਇੰਡੀਅਨ ਜੇ ਕੋਈ ਬਾਹਰ ਕੋਈ ਵੀ ਕਿਸੇ ਵੀ ਦੇਸ਼ ਦੀ ਨਾਗਰਿਕਤਾ ਲੈਂਦਾ ਤਾਂ ਉੱਥੇ ਦੀ ਜਿਹੜੀ ਵਿਰਾਸਤ ਵਿੱਚ ਮਿਲੀ ਵੀ ਜ਼ਮੀਨ ਜਾਇਦਾਦ ਆ, ਪਰ ਉਸ ਦਾ ਉਹ ਹੱਕਦਾਰ ਆ, ਉਹਦੇ ਤੇ ਕੋਈ ਲਿਮਟ ਨਹੀਂ ਹੈਗੀ ਵੀ ਹਾਂ ਉਹ ਨਹੀਂ ਉਹ ਲੈ ਸਕਦਾ। ਵਿਰਾਸਤ ਵਿੱਚ ਮਿਲੀ ਵੀ ਦਾਦਾ ਦਾਦੀ ਮਾਂ-ਬਾਪ ਤੋਂ ਜਿਹੜੀ ਜਾਇਦਾਦ ਆ, ਉਹਦਾ ਉਹ ਹੱਕਦਾਰ ਆ, ਪਰ ਉਹ ਆਪ ਐਗਰੀਕਲਚਰ ਲੈਂਡ ਨਹੀਂ ਖਰੀਦ ਸਕਦਾ। ਬਾਕੀ ਉਹ ਕਿਹੋ ਜਿਹਾ ਵੀ ਕਾਰੋਬਾਰ ਕਰਨਾ ਚਾਹੇ, ਲਾਈਫ ਟਾਈਮ ਰਹਿ ਸਕਦਾ ਹੈ, ਉਹ ਕੋਈ ਦਿੱਕਤ ਨਹੀਂ, ਕੋਈ ਮੁਸ਼ਕਲ ਨਹੀਂ। ਇਹ ਸਾਡੀ ਭਾਰਤ ਸਰਕਾਰ ਵੱਲੋਂ OCI card ਆ ਜਿਹੜੀ ਇੱਕ ਤੋਹਫਾ ਹੈ ਸਾਡੇ NRIs ਨੂੰ ਜਿਹੜੇ ਵਿਦੇਸ਼ਾਂ ਵਿੱਚ ਰਹਿੰਦੇ ਆ। ਮੈਂ ਤਾਂ ਇਹ ਬਹੁਤ ਧੰਨਵਾਦ ਸਮਝਦੀ ਆ ਸਰਕਾਰ ਦਾ। ਠੀਕ ਆ ਵੀ ਚਲੋ ਕੁਝ ਲਿਮਿਟੇਸ਼ਨਸ ਹੈ, ਉਹ ਆਪਣੀਆਂ ਸਰਕਾਰ ਦੀਆਂ ਆਪਣੀਆਂ ਪਾਲਿਸੀਜ਼ ਆ, ਪਰ ਜੇ ਕਿਤੇ ਇਹ ਵੀ ਨਾ ਹੋਣ, ਕਿਤੇ ਦੋਹਰੀ ਨਾਗਰਿਕਤਾ ਮਿਲ ਜਾਵੇ ਤਾਂ ਸੋਨੇ ਤੇ ਸੁਹਾਗੇ ਵਾਲੀ ਗੱਲ ਆ। ਬਾਕੀ ਜਿੰਨੀ ਮੈਂ ਤੁਹਾਨੂੰ ਜਾਣਕਾਰੀ ਦੇ ਸਕਦੀ ਸੀ OCI card ਬਾਰੇ ਮੈਂ ਦਿੱਤੀ ਆ। ਬਾਕੀ ਜਿਵੇਂ ਜਿਵੇਂ ਮੈਨੂੰ ਅੱਗੇ ਮੈਂ ਜਾਣਕਾਰੀ ਦਿੰਦੀ ਰਹੂੰਗੀ, ਜਿਵੇਂ ਜਿਵੇਂ ਮੈਂ ਡਾਕੂਮੈਂਟਸ ਬਾਰੇ ਹੋਏ ਜਾਂ ਕੁਝ ਚੇਂਜਸ ਹੋਣਗੀਆਂ। ਆਪਾਂ ਕਿਸੇ ਹੋਰ ਵੀਡੀਓ 'ਚ ਮਿਲਦੇ ਹਾਂ। ਵੀਡੀਓ ਨੂੰ ਲਾਈਕ, ਸਬਸਕ੍ਰਾਈਬ ਤੇ ਸ਼ੇਅਰ ਜ਼ਰੂਰ ਕਰਨਾ। ਮੇਰੇ ਵੱਲੋਂ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਧੰਨਵਾਦ।